ਜੇ ਤੁਸੀਂ ਵੀ ਸਸਤਾ ਜਿਹਾ ਘਰ ਲੱਭ ਰਹੇ ਹੋ, ਕੋਠੀ ਵਰਗਾ ਬਣਿਆ ਹੋਵੇ, ਤਾਂ ਤੁਹਾਡੀ ਅੱਜ ਇੱਥੇ ਆ ਕੇ ਭਾਲ ਖਤਮ ਹੋ ਜੂਗੀ। ਜਮਾ ਸਸਤਾ ਘਰ ਆਪਾਂ ਲੈ ਕੇ ਪਹੁੰਚੇ ਹਾਂ। ਇੱਕ ਡਿਮਾਂਡ ਕੀਤੀ ਹੈ ਮਾਲਕ ਨੇ 16 ਲੱਖ ਰੁਪਈਆ, ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ ਜੀ, ਵੀਡੀਓ ਇੱਕ ਵਾਰੀ ਦੇਖ ਲਿਓ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, 738000 ਪੂਰਾ 26173। ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਜਾਂ ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ, ਫਰੀ ਸੇਵਾ ਜੀ ਸਾਰੀ, ਫਰੀ ਚ ਆਪਾਂ ਐਡ ਕਰਦੇ ਹਾਂ। ਆਪਣੇ ਕੋਲੇ ਵਧੀਆ ਜੀ ਵੀਡੀਓ ਤੇ ਕੁਝ ਕੁ ਫੋਟੋਆਂ ਤੇ ਜਾਣਕਾਰੀ ਭੇਜ ਦਿਓ। ਹਰ ਰੋਜ਼ ਸਸਤੇ ਘਰ, ਕੋਠੀ, ਮਕਾਨ ਦੀ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ Subscribe ਕਰ ਦਿਓ ਜੀ, ਨਾਲ ਇੱਕ ਬੈਲ ਆਈਕਨ ਦਿੱਤਾ ਹੋਇਆ ਉਹਨੂੰ ਵੀ ਦੱਬ ਦਿਓ ਤਾਂ ਕਿ ਹਰ ਰੋਜ਼ ਜਦੋਂ ਵੀ ਵੀਡੀਓ ਪਾਈਏ ਮੈਸੇਜ ਤੁਹਾਡੇ ਤੱਕ ਪਹੁੰਚ ਸਕੇ। ਤੁਹਾਡੇ ਵਾਸਤੇ ਵਧੀਆ ਘਰ ਆਪਾਂ ਲੈ ਕੇ ਪਹੁੰਚੇ ਹਾਂ ਜੀ। ਘਰ ਜਮਾ ਕੋਠੀ ਵਾਂਗੂ ਬਣਿਆ ਹੋਇਆ ਹੈ। ਬਾਕੀ ਤੁਸੀਂ ਅੰਦਰੋਂ ਵੀ ਦੇਖਿਓ ਜੀ, ਪਹਿਲਾਂ ਇੱਕ ਵਾਰੀ ਬਾਹਰੋਂ ਦੇਖੋ। ਵਧੀਆ ਸ਼ਾਂਤ ਮਾਹੌਲ ਦੇ ਵਿੱਚ ਘਰ ਬਣਿਆ ਹੋਇਆ ਹੈ, ਕੋਈ ਰੋਲਾ ਰੱਪਾ ਨਹੀਂ, ਕੋਈ ਮਸ਼ੀਨਰੀ ਦੀ ਨਾ ਪੈ ਪੈ ਨਾ ਪਾ ਪਾ, ਕੋਈ ਦਿੱਕਤ ਨਹੀਂ। ਵਧੀਆ ਘਰ ਹੈ ਜੀ, ਵਧੀਆ ਖੇਤਾਂ ਦੇ ਵਿੱਚ ਬਣਿਆ ਹੋਇਆ। ਬਾਕੀ ਜਮਾ ਲਾਗੇ ਪਿੰਡ ਹੈ ਜੀ, ਜਮਾ ਲਾਗੇ ਹਾਈਵੇ ਰੋਡ ਲੰਘਦਾ ਹੈਗਾ। ਤੇ ਗੱਲਬਾਤ ਆਪਾਂ ਸਾਰੀ ਕਰਦੇ ਹਾਂ ਜੀ, ਸ਼ੁਰੂ ਤੋਂ ਲੈ ਕੇ ਅਖੀਰ ਤੱਕ ਆਪਾਂ ਸਾਰੀ ਗੱਲ ਕਰਾਂਗੇ, ਐਂਡ ਤੱਕ ਜ਼ਰੂਰ ਵੀਡੀਓ ਦੇਖਿਓ। ਬਾਕੀ ਰੇਟ ਤੁਹਾਨੂੰ ਪਤਾ ਲੱਗ ਹੀ ਗਿਆ ਸੀ। ਇੱਕ ਮਾਲਕ ਵੱਲੋਂ ਡਿਮਾਂਡ ਹੈ 16 ਲੱਖ ਰੁਪਈਆ, ਕੋਈ ਫਿਕਸ ਰੇਟ ਨਹੀਂ ਹੈਗਾ ਸੀ। ਘਰ ਪੂਰਾ ਵਧੀਆ ਬਣਿਆ ਹੋਇਆ। ਜਦੋਂ ਆਪਾਂ ਐਂਟਰ ਕਰਦੇ ਹਾਂ ਜੀ ਅੰਦਰ, ਸਭ ਤੋਂ ਪਹਿਲਾਂ ਤਾਂ ਇੱਕ ਦਰਵਾਜ਼ਾ ਦੇਖਣ ਨੂੰ ਮਿਲੂਗਾ ਜੀ, ਵਧੀਆ ਦਰਵਾਜ਼ਾ ਆਪਾਂ ਨੂੰ ਦੇਖਣ ਨੂੰ ਮਿਲੂਗਾ। ਨਾਲ ਹੀ ਇੱਕ ਪਾਸੇ ਆਪਾਂ ਨੂੰ ਬੈੱਡਰੂਮ ਦੇਖਣ ਨੂੰ ਮਿਲੂਗਾ ਜੀ। ਆ ਜਿਹੜਾ ਬੈੱਡਰੂਮ ਹੈ, ਇਹਦੇ ਨਾਲ ਆਪਾਂ ਨੂੰ ਅਟੈਚ ਇੱਕ ਬਾਥਰੂਮ ਵੀ ਦੇਖਣ ਨੂੰ ਮਿਲ ਜੂਗਾ। ਸਾਰਾ ਕੰਮ ਮਾਲਕ ਨੇ ਲਗਭਗ ਕਰਵਾਈ ਰੱਖਿਆ ਸੀ, ਕੱਲਾ ਰੰਗ ਨੂੰ ਛੱਡ ਕੇ। ਬਾਕੀ ਤੁਸੀਂ ਇੱਕ ਵਾਰੀ ਸਾਰਾ ਕੁਝ ਚੈੱਕ ਕਰੋ ਜੀ। ਵਧੀਆ ਬੈੱਡਰੂਮ ਆਪਾਂ ਨੂੰ ਦੇਖਣ ਨੂੰ ਮਿਲੂਗਾ। ਮਾੜਾ ਮੋਟਾ ਜਿਹਾ ਕੰਮ ਆਪਾਂ ਨੂੰ ਕਰਾਉਣਾ ਪਊਗਾ ਜੀ, ਜਿਵੇਂ ਕਿ ਆ ਜਿਹੜਾ ਬੈੱਡਰੂਮ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਬਾਥਰੂਮ ਸੀਗਾ, ਉਹਨੂੰ ਗੇਟ ਲੱਗਣ ਵਾਲਾ ਹਲੇ ਪਿਆਗਾ। ਬਾਕੀ ਇੱਕ ਪਾਸੇ ਆਪਾਂ ਨੂੰ ਕਮਰਾ ਦੇਖਣ ਨੂੰ ਮਿਲੂਗਾ ਤੇ ਇੱਕ ਪਾਸੇ ਦੂਜੀ ਸਾਈਡ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਰਸੋਈ ਬਣੀ ਹੋਈ ਹੈ ਜੀ। ਨਿੱਕੀ ਜੀ ਰਸੋਈ ਹੈ, ਵਧੀਆ ਰਸੋਈ ਹੈ ਜੀ, ਨਾ ਜ਼ਿਆਦਾ ਵੱਡੀ ਹੈ ਜੀ ਤੇ ਜ਼ਿਆਦਾ ਨਿੱਕੀ ਵੀ ਨਹੀਂ। ਵਧੀਆ ਆਪਾਂ ਨੂੰ ਜਿਵੇਂ ਘਰ ਦੇ ਵਿੱਚ ਚਾਹੀਦੀ ਹੁੰਦੀ ਹੈ ਜਿੱਡੀ ਕੁ, ਓਡੀ ਕੁ ਵਧੀਆ ਆਪਾਂ ਨੂੰ ਮਿਲ ਜੂਗੀ। ਤੇ ਉੱਤੇ ਜਾਣ ਵਾਸਤੇ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ, ਪੌੜੀਆਂ ਆਪਾਂ ਨੂੰ ਮਿਲਣਗੀਆਂ ਵਿਹੜੇ ਦੇ ਵਿੱਚੋਂ ਹੀ। ਤੇ ਵਿਹੜਾ ਵੀ ਸਾਰਾ ਪੱਕਾ ਮਾਲਕ ਨੇ ਕਰਵਾ ਰੱਖਿਆ ਹੈ। ਜਿਹੜਾ ਪਹਿਲਾਂ ਇੱਕ ਬੈੱਡਰੂਮ ਤੁਸੀਂ ਦੇਖਿਆ ਸੀਗਾ, ਉਹਦੇ ਨਾਲ ਹੀ ਆਪਾਂ ਨੂੰ ਇੱਕ ਬੈੱਡਰੂਮ ਹੋਰ ਦੇਖਣ ਨੂੰ ਮਿਲੂਗਾ। ਆਹ ਜਿਹੜਾ ਬੈੱਡਰੂਮ ਹੈ, ਇਹਨਾਂ ਨੇ ਬਣਾ ਰੱਖਿਆ ਸੀ ਡਰਾਇੰਗ ਰੂਮ। ਬਾਕੀ ਜੋੜੀਆਂ ਦਾ ਕੰਮ ਤੇ ਸ਼ੀਸ਼ਿਆਂ ਦਾ ਆਹ ਕੁਛ ਤਾਂ ਆਪਾਂ ਨੂੰ ਇੱਥੇ ਮਿਲੂਗਾ ਜੀ। ਜਿਹੜਾ ਪਿੱਛੇ ਕਮਰਾ ਸੀਗਾ, ਉਹਦੇ ਵਿੱਚ ਜਿਹੜਾ ਬਾਥਰੂਮ ਸੀਗਾ, ਉਹਨੂੰ ਕੱਲਾ ਗੇਟ ਲੱਗਣ ਵਾਲਾ ਪਿਆ, ਬਾਕੀ ਕੰਮ ਮਾਲਕ ਨੇ ਕਰਵਾ ਰੱਖਿਆ ਸੀ। ਤੇ ਹੁਣ ਤੁਸੀਂ ਦੇਖੋ ਜੀ, ਆਹ ਇੱਕ ਬਣਿਆ ਹੋਇਆ ਸਟੋਰ ਏਰੀਆ, ਵਧੀਆ ਸਟੋਰ ਰੂਮ ਬਣਾ ਰੱਖਿਆ।
ਉਹ ਤਾਂ ਆਪਣੀ ਇੱਛਾ ਜੀ, ਆਪਾਂ ਜਦੋਂ ਇਸ ਘਰ ਨੂੰ ਖਰੀਦਦੇ ਹਾਂ ਉਹ ਤੋਂ ਬਾਅਦ ਆਪਾਂ ਕਿਹਨੂੰ ਕੀ ਬਣਾਉਣਾ। ਬਾਕੀ ਇੱਥੇ ਵੀਡੀਓ ਖਤਮ ਨਹੀਂ ਹੁੰਦੀ ਜੀ, ਅੱਗੇ ਹੋਰ ਵੀ ਬਹੁਤ ਸਾਰਾ ਪੋਰਸ਼ਨ ਪਿਆਗਾ। ਹਲੇ ਤਾਂ ਤੁਸੀਂ ਬਾਹਰੋਂ ਬਾਹਰੋਂ ਘਰ ਨੂੰ ਦੇਖਿਆਗਾ। 16 ਲੱਖ ਰੁਪਇਆ ਕੋਈ ਰੇਟ ਜ਼ਿਆਦਾ ਨਹੀਂ ਹੈਗਾ ਜੀ। ਬਾਹਰੋਂ ਤੁਸੀਂ ਦੇਖ ਲਿਆ, ਹੁਣ ਤੁਸੀਂ ਅੰਦਰ ਦੇਖੋ ਜੀ। ਅੰਦਰ ਵੀ ਪੂਰਾ ਵਧੀਆ ਪੋਰਸ਼ਨ ਬਣਿਆ ਹੋਇਆ, ਇੱਕ ਪੂਰੀ ਖੁੱਲੀ ਡੁੱਲੀ ਆਪਾਂ ਨੂੰ ਲੋਬੀ ਦੇਖਣ ਨੂੰ ਮਿਲੂਗੀ। ਤੇ ਜਦੋਂ ਐਂਟਰ ਕਰਦੇ ਹਾਂ ਇੱਕ ਪਾਸੇ ਆਪਾਂ ਨੂੰ ਮਿਲੂ ਬਾਥਰੂਮ ਏਰੀਆ ਸੀ। ਬਾਥਰੂਮ ਦੀ ਆਪਾਂ ਗੱਲ ਕਰੀਏ, ਬਾਥਰੂਮ ਵਧੀਆ ਬਣਿਆ ਹੋਇਆ ਤੇ ਕੰਮ ਜਿੰਨਾ ਕੁ ਕਰਵਾਇਆ ਹੋਇਆ ਤੁਹਾਡੇ ਸਾਹਮਣੇ ਸੀ। ਇੱਕ ਕੱਲਾ ਟਾਈਲਾਂ ਦਾ ਕੰਮ ਰਹਿੰਦਾ ਬਾਥਰੂਮ ਦੇ ਵਿੱਚੋਂ, ਬਾਕੀ ਵਧੀਆ ਗਾ। ਤੇ ਹੁਣ ਤੁਸੀਂ ਦੇਖੋ ਜੀ, ਇੱਕ ਪਾਸੇ ਬੈੱਡਰੂਮ ਮਿਲ ਜੂਗਾ ਆਪਾਂ ਨੂੰ, ਸਾਹਮਣੇ ਵੀ ਬੈੱਡਰੂਮ ਸੀਗੇ, ਤੁਸੀਂ ਪਿੱਛੇ ਵੀਡੀਓ 'ਚ ਦੇਖੇ ਵੀ ਸੀਗੇ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਵੀ, ਕੁਛ ਨਹੀਂ ਛੱਡਦੇ ਜੀ ਆਪਾਂ, ਸਾਰੀ ਵੀਡੀਓ ਕੱਲੇ ਕੱਲੇ ਕੋਨੇ ਦੀ ਵੀਡੀਓ ਤੁਹਾਨੂੰ ਦਿਖਾਵਾਂਗੇ ਜੀ। ਬਾਕੀ ਤੁਸੀਂ ਨਾਲ ਦੀ ਨਾਲ ਕਮੈਂਟਸ ਕਰਕੇ ਦੱਸੀ ਜਾਇਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ। ਕਮੈਂਟ ਕਰਨਾ ਨਾ ਭੁੱਲਿਓ ਜੀ, ਥੱਲੇ ਇੱਕ ਕਮੈਂਟ ਸੈਕਸ਼ਨ ਦੇ ਵਿੱਚ ਆਪਦਾ ਕੀਮਤੀ ਜਿਹਾ ਕਮੈਂਟ ਜ਼ਰੂਰ ਕਰਕੇ ਦੱਸਿਓ ਜੀ। ਬਾਕੀ ਸਾਹਮਣੇ ਤੁਸੀਂ ਪੂਜਾ ਰੂਮ ਦੇਖਿਆ ਸੀ, ਬਹੁਤ ਵੱਡਾ ਇਹਨਾਂ ਨੇ ਪੂਜਾ ਰੂਮ ਬਣਾ ਰੱਖਿਆ, ਪੂਰਾ ਕਮਰਾ ਜਿਹੜਾ ਇਹਨਾਂ ਨੇ ਪੂਜਾ ਰੂਮ ਹੀ ਬਣਾ ਰੱਖਿਆ ਸੀ। ਬਹੁਤ ਵਧੀਆ ਗੱਲ ਹੈ ਜੀ, ਬਾਬੇ ਨੂੰ ਪੂਰਾ ਵੱਡਾ ਕਮਰਾ ਦਿੱਤਾ ਹੋਇਆਗਾ। ਬਾਕੀ ਅੰਦਰ ਵੀ ਆਪਾਂ ਨੂੰ ਇੱਕ ਰਸੋਈ ਦੇਖਣ ਨੂੰ ਮਿਲ ਜੂਗੀ, ਬਾਹਰ ਵੀ ਇੱਕ ਰਸੋਈ ਹੈ ਜੀ। ਤੇ ਰੇਟ ਬਹੁਤ ਘੱਟ ਹੈ ਜੀ ਇਸ ਘਰ ਦਾ। ਜੇ ਤੁਹਾਨੂੰ ਘਰ ਪਸੰਦ ਹੈ ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜ਼ਰੂਰ ਦੱਬ ਦਿਓ। ਲਾਈਕ ਕਰਨਾ ਆਪਣੀ ਵੀਡੀਓ ਨੂੰ ਨਾ ਭੁੱਲਿਓ ਜੀ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਇਹ ਘਰ ਪਸੰਦ ਆ ਗਿਆ ਹੋਊਗਾ। ਰੇਟ ਵੀ ਕੋਈ ਜ਼ਿਆਦਾ ਨਹੀਂ ਤੇ ਘਰ ਵੀ ਪੂਰਾ ਵਧੀਆ ਬਣਿਆ ਹੋਇਆ। ਬਾਕੀ ਤੁਹਾਨੂੰ ਉੱਪਰ ਵੀ ਲੈ ਕੇ ਚੱਲਾਂਗੇ ਜੀ ਛੱਤ ਦੇ ਉੱਤੇ, ਵੀਡੀਓ ਖਤਮ ਨਹੀਂ ਹੋਈ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਵੀਡੀਓ ਵਧੀਆ ਲੱਗ ਰਹੀ ਹੈ, ਲਾਈਕ ਜ਼ਰੂਰ ਕਰ ਦਿਓ ਜੀ। ਬਾਰ-ਬਾਰ ਮੈਂ ਕਹਿ ਰਿਹਾ ਸੀ, ਬਾਕੀ ਰੇਟ ਵਧੀਆ, ਘਰ ਵਧੀਆ, ਕੋਈ ਖਰੀਦਣ ਦਾ ਹੈਗਾ ਚਾਹਵਾਨ। ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੇ ਮੇਰੇ ਪਿਆਰੇ ਮਿੱਤਰ, ਜਿੰਨੇ ਮੇਰੇ ਭਰਾ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਜਿਨ੍ਹਾਂ ਨੂੰ ਹਾਲੇ ਤੱਕ ਘਰ ਨਹੀਂ ਮਿਲਿਆ ਤੇ ਸਸਤਾ ਘਰ ਤੁਸੀਂ ਲੱਭ ਰਹੇ ਹੋ ਵਧੀਆ ਰੇਟ ਦੇ ਵਿੱਚ, ਤਾਂ ਵਧੀਆ ਰੇਟ ਦੇ ਵਿੱਚ ਵਧੀਆ ਘਰ ਆਪਾਂ ਤੁਹਾਡੇ ਖਾਤਰ ਅੱਜ ਲੱਭ ਕੇ ਲਿਆਂਦਾ ਗਾ। ਕੁੱਲ ਡਿਮਾਂਡ ਇੱਕ ਹੈਗੀ ਆ ਜੀ 16 ਲੱਖ ਰੁਪਈਆ। 16 ਲੱਖ ਦੇ ਵਿੱਚੋਂ ਵੀ ਮਾਲਕ ਕਹਿੰਦੇ ਸੀਗੇ ਵੀ ਮੌਕੇ ਤੇ ਰੇਟ ਕਰ ਲਾਂਗੇ, ਐਡਜਸਟਮੈਂਟ ਕੀਤਾ ਜਾਊਗਾ। ਜੇ ਆਪਾਂ ਗੱਲ ਕਰੀਏ ਜੀ, ਇਹਨਾਂ ਦੀ ਜਿਹੜੀ ਜਗ੍ਹਾ ਘਰ ਦੀ ਉਹ ਹੈਗੀ ਆ ਜੀ 200 ਗਜ਼। 200 ਗਜ਼ ਟੋਟਲ ਆਪਾਂ ਨੂੰ ਜਗ੍ਹਾ ਮਿਲੂਗੀ ਤੇ ਰਜਿਸਟਰੀ ਵਾਲੀ ਜਗ੍ਹਾ ਆਪਾਂ ਨੂੰ ਮਿਲੂਗੀ ਜੀ। ਤੇ ਆਪਾਂ ਜੇ ਏਰੀਆ ਦੀ ਗੱਲ ਕਰੀਏ ਤਾਂ ਕੁੰਨਰਾ ਇਹਨਾਂ ਦਾ ਪਿੰਡ ਹੈਗਾ, ਕੁੰਨਰਾ ਖਾਸ ਇਹਨਾਂ ਦਾ ਪਿੰਡ ਹੈ ਤੇ ਲਾਗੇ ਲੱਗਦਾਗਾ ਸੰਗਰੂਰ ਏਰੀਆ। ਤੇ ਆਪਾਂ ਕਮੈਂਟ ਪੜ੍ਹਦੇ ਹੁੰਦੇ ਆ ਜੀ ਹਰ ਰੋਜ਼, ਤੁਹਾਨੂੰ ਪਤਾ ਹੀ ਆ। ਤੇ ਸੰਗਰੂਰ ਏਰੀਆ ਚੋਂ ਕਿੰਨੇ ਕਮੈਂਟ ਆਉਂਦੇ ਰਹਿੰਦੇ ਆ, ਆਪਾਂ ਪੜ੍ਹਦੇ ਹੁੰਦੇ ਆ, ਤੁਹਾਨੂੰ ਪਤਾ ਹੀ ਆ ਜੀ, ਤੁਹਾਨੂੰ ਆਪਾਂ ਦੱਸਦੇ ਹੁੰਦੇ ਆ। ਤੇ ਸੰਗਰੂਰ ਏਰੀਆ ਚੋਂ ਅੱਜ ਆਪਾਂ ਵੀਡੀਓ ਲੈ ਕੇ ਪਹੁੰਚੇ ਆ ਜੀ। ਵਧੀਆ ਘਰ ਬਣਿਆ ਹੋਇਆ, ਵਧੀਆ ਏਰੀਆ ਗਾ, ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਮਾਲਕ ਨੇ ਕਿਹਾ ਹੈਗਾ ਜਿਹੜਾ ਹਾਈਵੇ ਰੋਡ ਹੈ ਉਹ ਕੁੱਲ 700 ਮੀਟਰ ਦੀ ਦੂਰੀ ਤੇ ਹੈ ਜੀ।
ਨੀਅਰ ਸੰਗਰੂਰ ਤੋਂ ਧਨੌਲਾ ਹਾਈਵੇ ਤੇ ਇਹ ਘਰ ਬਣਿਆ ਹੋਇਆ, ਬਿਲਕੁਲ ਨਜ਼ਦੀਕ ਹੈ ਜੀ ਹਾਈਵੇ ਤੋਂ। ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਨੂੰ ਫੋਨ ਵੀ ਤੁਸੀਂ ਕਰ ਸਕਦੇ ਹੋ। ਜੇ ਪਹਿਲਾਂ ਕੋਈ ਗੱਲਬਾਤ ਕਰਨੀ ਹੈ, ਪਹਿਲਾਂ ਗੱਲਬਾਤ ਜਿੰਨੇ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਮਾਲਕ ਨੇ ਨੰਬਰ ਜਿਹੜਾ ਦਿੱਤਾ ਤੁਹਾਨੂੰ ਮੈਂ ਕਨਫਰਮ ਵੀ ਕਰਵਾ ਦਿੰਦਾ, ਦੱਸ ਦਿੰਦਾ ਜੀ, 98728 ਤੇ 49150, 98728 ਤੇ 49150। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ, ਕੁਝ ਵੀ ਮਾਲਕ ਤੋਂ ਪੁੱਛਣਾ ਚਾਹੁੰਦੇ ਹੋ ਤਾਂ ਮਾਲਕ ਦੇ ਨਾਲ ਇੱਕ ਵਾਰੀ ਗੱਲ ਜ਼ਰੂਰ ਕਰ ਲਿਓ ਜੀ। ਮਾਲਕ ਦਾ ਨੰਬਰ ਤੁਹਾਨੂੰ ਮਿਲ ਹੀ ਗਿਆ। ਬਾਕੀ 16 ਲੱਖ ਰੁਪਈਆ ਜਿਹੜੀ ਡਿਮਾਂਡ ਮਾਲਕ ਨੇ ਦੱਸੀ ਹੈ, ਤੁਹਾਨੂੰ ਡਿਮਾਂਡ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਆਪਦਾ ਕੀਮਤੀ ਜਾਂ ਵਧੀਆ ਜਾਂ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ। ਵਧੀਆ ਸਾਇਲੈਂਟ ਮਾਹੌਲ ਦੇ ਵਿੱਚ ਆਪਾਂ ਅੱਜ ਘਰ ਲੈ ਕੇ ਪਹੁੰਚੇ ਹਾਂ। ਨਾ ਕੋਈ ਹਾਰਨ, ਨਾ ਕੋਈ ਰੌਲਾ ਰੱਪਾ, ਨਾ ਕੋਈ ਦਿੱਕਤ, ਵਧੀਆ ਸ਼ਾਂਤ ਮਾਹੌਲ ਹੈ। ਜਦੋਂ ਸਵੇਰੇ ਉੱਠਾਂਗੇ ਵਧੀਆ ਆਪਾਂ ਨੂੰ ਇਨਵਾਇਰਮੈਂਟ ਮਿਲੂਗਾ ਜੀ, ਵਧੀਆ ਹਰਿਆਲੀ ਮਿਲੂ ਸਾਹਮਣੇ, ਕਿਉਂਕਿ ਖੇਤਾਂ ਦੇ ਵਿੱਚ ਘਰ ਬਣਿਆ ਹੋਇਆ ਸੀ ਤੇ ਵਧੀਆ ਆਪਾਂ ਨੂੰ ਚਿੜੀਆਂ, ਕਾਂ, ਕਬੂਤਰ ਇਹਨਾਂ ਦੀਆਂ ਆਵਾਜ਼ਾਂ ਮਿਲਣਗੀਆਂ। ਤੇ ਅੱਜ ਕੱਲ੍ਹ ਪਤਾ ਹੀ ਹੈ ਤੁਹਾਨੂੰ ਇਹ ਚੀਜ਼ਾਂ ਮਿਸ ਹੋ ਰਹੀਆਂ ਜੀ ਅੱਜ ਕੱਲ੍ਹ। ਜੇ ਤੁਸੀਂ ਸ਼ਾਂਤ ਮਾਹੌਲ ਦੇ ਵਿੱਚ ਰਹਿਣਾ ਪਸੰਦ ਕਰਦੇ ਹੋ, ਤੁਹਾਡੇ ਵਾਸਤੇ ਆਪਾਂ ਇਹ ਘਰ ਅੱਜ ਖਾਸ ਲੈ ਕੇ ਪਹੁੰਚੇ ਹਾਂ ਜੀ। ਮਾਲਕ ਨਾਲ ਛੇਤੀ ਤੋਂ ਛੇਤੀ ਗੱਲ ਕਰ ਲਓ, ਜਾ ਕੇ ਦੇਖੋ, ਰੇਟ ਕੀਤਾ ਜਾਊਗਾ, ਮੁਕਾ ਕੇ ਰੇਟ ਤੇ ਫਾਈਨਲ ਡੀਲ ਮਾਰ ਦਿਓ ਜੀ। ਛੇਤੀ ਕਰੋ, ਜਾਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਵੀਡੀਓ ਵਧੀਆ ਲੱਗੀ ਹੈ, ਚੰਗੀ ਲੱਗੀ ਹੈ ਤਾਂ ਜਰੂਰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਜੀ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗਾਂ, ਮੇਰੇ ਪਿਆਰੇ ਮਿੱਤਰਾਂ, ਜਿੰਨੇ ਤੁਸੀਂ ਪਹਿਲੀ ਵਾਰ ਆਏ ਹੋ ਚੈਨਲ ਤੇ, ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਹੋ, ਥੱਲੇ Subscribe ਦਾ ਚਿੱਟੇ ਜਿਹੇ ਰੰਗ ਦਾ ਬਟਨ ਦਿੱਤਾ ਹੋਇਆ ਜੀ, ਉਹਨੂੰ ਜ਼ਰੂਰ ਦੱਬ ਦਿਓ। ਜਿੰਨੇ ਤੁਸੀਂ ਪਹਿਲਾਂ ਤੋਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਹੋ, ਪਹਿਲਾਂ ਤੋਂ Subscribe ਕਰਕੇ ਰੱਖਿਆ ਹੋਇਆ ਸੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਜਾਂ ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ। ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਵਾਰ-ਵਾਰ ਲਿਖਿਆ ਰਹਿੰਦਾ ਸੀ, ਭੇਜ ਦਿਓ, ਜਮਾ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ ਜੀ। ਜੇ ਤੁਸੀਂ ਕਿਸੇ ਹੋਰ ਘਰ ਦੀ ਜਾਂ ਹੋਰ ਕੋਠੀ ਦੀ ਵੀਡੀਓ ਦੇਖਣੀ ਹੈ ਜੀ, ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਕਿਸੇ ਵੀ ਵੀਡੀਓ ਤੇ ਕਲਿੱਕ ਕਰੋ ਜੀ, ਵੀਡੀਓ ਚੱਲ ਜੂਗੀ। ਜੇ ਤੁਸੀਂ ਆਪਣੇ ਚੈਨਲ ਤੇ ਸਿੱਧਾ ਜਾਣਾ ਸੀ ਤੇ ਉੱਥੋਂ ਕੋਈ ਹੋਰ ਵੀਡੀਓ ਤੁਸੀਂ ਦੇਖਣੀ ਹੈ ਤਾਂ ਇੱਕ ਪਾਸੇ ਚੈੱਕ ਕਰੋ ਜੀ, ਆਪਣੇ ਚੈਨਲ ਦੀ ਫੋਟੋ ਲੱਗੀ ਹੋਈ ਹੈ, ਉਹਨੂੰ ਦੱਬ ਦਿਓ, ਚੈਨਲ ਤੇ ਪਹੁੰਚ ਜਾਓਗੇ। ਆਪਦੇ ਹਿਸਾਬ ਨਾਲ ਤੁਸੀਂ ਵੀਡੀਓ ਉੱਥੋਂ ਸਿਲੈਕਟ ਕਰਕੇ ਦੇਖ ਸਕਦੇ ਹੋ ਜੀ।